ਤੇ ਅੱਜ ਤੁਸੀਂ ਸਾਨੂੰ ਕਿਹੜੀ ਬਿਮਾਰੀ ਲਈ Desi Nuskha ਦੱਸ ਰਹੇ ਹੋ?
ਮੈਂ ਤੁਹਾਨੂੰ ਬੁਖ਼ਾਰ ਨੂੰ ਉਤਾਰਨ ਵਾਸਤੇ ਨੁਸਖਾ ਦੱਸਾਂਗਾ ਜੀ। ਉਹ ਇਸ ਤਰ੍ਹਾਂ ਹੈ ਕਿ ਗਰਮੀ ਦੇ ਮੌਸਮ ਜਿਸ ਵੇਲੇ ਲੂਹ ਚੱਲਦੀ ਹੈ, ਉਸ ਵੇਲੇ ਬੱਚੇ, ਬੁੱਢੇ ਔਰ ਯੰਗ ਨੂੰ ਬੁਖ਼ਾਰ ਚੜ੍ਹ ਜਾਂਦਾ, ਜੋ ਕਿ ਉਤਰਨ ਦਾ ਨਾਂ ਨਹੀਂ ਲੈਂਦਾ। ਜਵੈਣ ਲੈ ਲੈਣੀ, ਜਵੈਣ ਨੂੰ ਪਾਣੀ ਦੇ ਵਿੱਚ ਭਿਉਂ ਦੇਣਾ, 15-16 ਘੰਟੇ ਭਿੱਜੀ ਰਹੇ। ਫਿਰ ਉਸ ਜਵੈਣ ਨੂੰ ਕੂੰਡਾ ਔਰ ਡੰਡਾ ਲੈ ਕੇ ਉਹਦੇ ਨਾਲ ਰਗੜਨਾ। ਉਹਨੂੰ ਇੰਨੀ ਮਾਤਰਾ 'ਚ ਰਗੜਨਾ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਉਸ ਨੂੰ ਨਿਤਾਰਦੇ ਜਾਣਾ ਜਦ ਤੱਕ ਉਹ ਚਿੱਟੀ ਹੋ ਜਾਏ। ਫਿਰ ਬਦਾਮ ਦੀਆਂ ਗਿਰੀਆਂ ਪਾ ਕੇ ਤਾਂ ਵਿੱਚ ਖਸਖਸ ਪਾਉਣੀ, ਵਿੱਚ ਉਸ ਦੇ ਕਾਲੀ ਮਿਰਚ ਔਰ ਇਲਾਇਚੀ ਛੋਟੀ। ਕਾਫੀ ਦੇਰ ਤੱਕ ਉਹਨੂੰ ਜਦੋਂ ਰਗੜਨਾ ਤਾਂ ਉਹ ਸਰਦਾਈ ਦੇ ਰੂਪ 'ਚ ਆ ਜਾਏਗੀ, ਦੁੱਧ ਦੇ ਰੂਪ 'ਚ ਆ ਜਾਏਗੀ। ਉਸ ਦੇ ਵਿੱਚ ਇਹ ਜੋ ਡਲੀ ਦਾ ਨਿਮਕ ਹੈ, ਜਿਸ ਨੂੰ ਪਾਕਿਸਤਾਨੀ ਨਿਮਕ ਕਹਿੰਦੇ ਆ, ਇਹ ਥੋੜ੍ਹੀ ਮਾਤਰਾ 'ਚ ਪਾਉਣਾ ਹੈ ਯੂਜੂਅਲ। ਤੇ ਉਹ ਜੋ ਸਰਦਾਈ ਬਣਾ ਕੇ ਪੁਣ ਕੇ ਉਸ ਬਿਮਾਰ ਨੂੰ ਉਹ ਦੇਣੀ, ਇਹ 5-6 ਦਿਨ ਬਲਕਿ ਹਫ਼ਤਾ ਭਰ ਦੇਣੀ, ਫਿਰ ਬਿਲਕੁਲ ਉਹ ਠੀਕ ਹੋ ਜਾਏਗਾ ਔਰ ਉਹਨੂੰ 10-12 ਸਾਲ ਤੱਕ ਬੁਖ਼ਾਰ ਨਹੀਂ ਚੜ੍ਹੇਗਾ। ਇਸ ਦੀ ਗਾਰੰਟੀ ਹੈ। ਇਹਨੂੰ ਧਨੰਤਰੀ ਫਾਰਮੂਲਾ ਕਹਿੰਦੇ ਆ।
ਠੀਕ ਹੈ ਜੀ।
ਹਾਂਜੀ।
ਧੰਨਵਾਦ ਜੀ, ਬਹੁਤ ਵਧੀਆ ਤੁਸੀਂ ਸਾਨੂੰ Desi Nuskha ਦੱਸਿਆ।
ਧੰਨਵਾਦ।